ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈ ਕਾਹੂ ਕੋ ਦੇਤ ਨਾਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਸਮੂਹ ਅਧਿਆਪਕ ਸਾਹਿਬਾਨ ਅਤੇ ਪਿਆਰੇ ਬੱਚਿਓ, ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰੂ ਸਾਹਿਬ ਜੀ ਦੇ ਜੀਵਨ ਤੇ ਚਾਨਣਾ ਪਾਵਾਂਗੇ। ਆਪਣਾ ਵਿਸ਼ਾ ਹੈ ਗੁਰੂ ਲਾਧੋ ਰੇ ਪ੍ਰਗਟ ਹੋਈ ਗੁਰਿਆਈ। ਸੋਲਾਂ ਸੌ ਚੁਤਾਲੀ ਈਸਵੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਕਾਲ ਚਲਾਣਾ ਕਰ ਗਏ, ਜੋਤੀ ਜੋਤ ਸਮਾ ਗਏ। ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਪਿਤਾ ਜੀ ਦੇ ਹੁਕਮ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ ਵਿਖੇ ਰਹੇ। ਉੱਥੇ ਆਪ ਜੀ ਧਿਆਨ ਤੇ ਭਗਤੀ ਵਿੱਚ ਲੀਨ ਰਹਿੰਦੇ ਸਨ। ਇਸ ਦੇ ਨਾਲ ਹੀ ਗੁਰਗੱਦੀ ਸ੍ਰੀ ਗੁਰੂ ਹਰਿ ਰਾਏ ਜੀ ਕੋਲ, ਸੱਤਵੇਂ ਪਾਤਸ਼ਾਹ ਜੀ ਕੋਲ, ਉਪਰੰਤ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਰਹੀ। ਤਿੰਨ ਸਾਲ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ। ਦਿੱਲੀ ਵਿਖੇ ਸੋਲਾਂ ਸੌ ਚੌਂਹਠ ਈਸਵੀ ਨੂੰ ਜੋਤੀ ਜੋਤ ਸਮਾ ਗਏ ਤੇ ਸਿੱਖ ਸੰਗਤ ਨੂੰ ਨਾ ਉਪਦੇਸ਼ ਦਿੱਤਾ ਕਿ ਅਗਲੇ ਗੁਰੂ ਸਾਹਿਬਾਨ ਬਾਬਾ ਬਕਾਲਾ ਜੀ ਵਿਖੇ ਬਿਰਾਜਮਾਨ ਹਨ। ਬਾਬਾ ਬਕਾਲਾ ਜੀ ਵਿਖੇ ਬਾਈ ਮੰਜੀਆਂ ਤੇ ਗੁਰੂ ਅਲੱਗ-ਅਲੱਗ ਸਿੱਖ ਗੁਰੂ ਬਣ ਕੇ ਬੈਠ ਗਏ, ਆਪਣੇ ਆਪ ਨੂੰ ਗੁਰੂ ਗੱਦੀ ਦੇ ਮਾਲਕ ਦੱਸਣ ਲੱਗ ਗਏ। ਗੁਰੂ ਤੇਗ ਬਹਾਦਰ ਜੀ ਇੰਨੇ ਤਿਆਗ ਦੇ ਮੂਰਤ ਸਨ ਕਿ ਉਹਨਾਂ ਨੇ ਜਤਾਇਆ ਨਹੀਂ, ਉਹ ਆਪਣੀ ਭਗਤੀ ਵਿੱਚ ਲੀਨ ਰਹਿੰਦੇ ਤੇ ਅਕਾਲ ਪੁਰਖ ਦੇ ਵਿੱਚ ਧਿਆਨ ਲਗਾ ਕੇ ਰੱਖਦੇ। ਸੰਗਤ ਬਹੁਤ ਬੇਹਬਲ ਹੋ ਗਈ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਸਾਡੇ ਗੁਰੂ ਜੀ ਕੌਣ ਹਨ। ਕੁਛ ਭਾਣਾ ਵਾਪਰਿਆ। ਗੁਰੂ ਸਾਹਿਬ ਜੀ ਦਾ ਇੱਕ ਸਿੱਖ ਮੱਖਣ ਸ਼ਾਹ ਲੁਬਾਣਾ, ਜਿਸ ਦਾ ਬੇੜਾ ਸਮੁੰਦਰ ਦੇ ਵਿੱਚ ਟੇਢਾ ਹੋ ਗਿਆ, ਉਹ ਮੁਸੀਬਤ ਵਿੱਚ ਆ ਗਿਆ। ਉਹਨੇ ਗੁਰੂ ਸਾਹਿਬ ਜੀ ਨੂੰ ਯਾਦ ਕੀਤਾ ਕਿ ਮੈਂ ਪੰਜ ਸੌ ਮੋਹਰਾਂ ਭੇਟ ਕਰਾਂਗਾ, ਸੱਚੇ ਪਾਤਸ਼ਾਹ ਮੇਰੀ ਮਦਦ ਕਰੋ, ਮੇਰਾ ਬੇੜਾ ਪਾਰ ਲੰਘਾਓ। ਉਸ ਦੀ ਚੜ੍ਹਦੀ ਕਲਾ ਹੋਈ, ਗੁਰੂ ਸਾਹਿਬ ਜੀ ਨੇ ਉਹਨਾਂ ਦੀ ਮਦਦ ਕੀਤੀ, ਚੜ੍ਹਦੀ ਕਲਾ ਹੋਈ। ਉਪਰੰਤ ਜਦੋਂ ਉਹਨਾਂ ਨੇ ਆ ਕੇ ਬਾਬਾ ਬਕਾਲਾ ਵਿਖੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਉਹ ਪੰਜ ਸੌ ਮੋਹਰਾਂ ਭੇਟ ਕਰਨੀਆਂ ਚਾਹੀਆਂ, ਤਾਂ ਉੱਥੇ ਬਾਈ ਮੰਜੀਆਂ 'ਤੇ ਗੁਰੂ ਬਿਰਾਜਮਾਨ ਸਨ, ਜੋ ਆਪਣੇ ਆਪ ਨੂੰ ਗੁਰਗੱਦੀ ਦੇ ਮਾਲਕ ਦੱਸ ਰਹੇ ਸਨ। ਭਾਈ ਮੱਖਣ ਸ਼ਾਹ ਲੁਬਾਣਾ ਲੁਬਾਣਾ ਜੀ ਨੇ ਸੋਚਿਆ ਕਿ ਮੈਂ ਪੰਜ ਪੰਜ ਮੋਹਰਾਂ ਹਰ ਇੱਕ ਗੁਰੂ ਜੀ ਅੱਗੇ ਰੱਖਦਾ ਹਾਂ, ਜਿਹੜੇ ਅਸਲੀ ਗੁਰੂ ਜੀ ਹੋਣਗੇ, ਅੰਤਰਜਾਮੀ ਗੁਰੂ ਸਾਹਿਬ ਆਪਣੇ ਆਪ ਹੀ ਆਪਣਾ ਬਾਕੀ ਮੋਹਰਾਂ ਦੀ ਮੰਗ ਕਰ ਲੈਣਗੇ। ਇਸੇ ਤਰ੍ਹਾਂ ਉਹ ਸਾਰੀਆਂ ਗੁਰੂਆਂ ਦੇ ਅੱਗੇ ਪੰਜ ਪੰਜ ਮੋਹਰਾਂ ਰੱਖਦੇ ਗਏ, ਪਰੰਤੂ ਕਿਸੇ ਨੇ ਵੀ ਪੰਜ ਸੌ ਮੋਹਰਾਂ ਦੀ ਮੰਗ ਨਹੀਂ ਕੀਤੀ। ਅਖੀਰ 'ਤੇ ਗੁਰੂ ਤੇਗ ਬਹਾਦਰ ਜੀ ਕੋਲ ਗਏ, ਉਹਨਾਂ ਦੇ ਅੱਗੇ ਪੰਜ ਮੋਹਰਾਂ ਰੱਖੀਆਂ ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਸੁੱਖੀਆਂ ਪੰਜ ਸੌ ਮੋਹਰਾਂ ਤੇ ਭੇਟ ਪੰਜ ਮੋਹਰਾਂ ਹੀ ਕੀਤੀਆਂ। ਇਹ ਸੁਣ ਕੇ ਭਾਈ ਮੱਖਣ ਸ਼ਾਹ ਲੁਬਾਣਾ ਜੀ ਬਹੁਤ ਖੁਸ਼ ਹੋਏ ਤੇ ਖੁਸ਼ੀ ਦੇ ਵਿੱਚ ਉੱਚੀ ਉੱਚੀ ਬੋਲਣ ਲੱਗੇ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸਿੱਖ ਸੰਗਤਾਂ ਸੁਣ ਕੇ ਬਹੁਤ ਖੁਸ਼ ਹੋਈਆਂ ਕਿ ਸਾਡੇ ਗੁਰੂ ਜੀ ਪ੍ਰਗਟ ਹੋ ਗਏ ਹਨ, ਗੁਰੂ ਤੇਗ ਬਹਾਦਰ ਜੀ ਸਾਡੇ ਗੁਰੂ ਜੀ ਹਨ।
ਗੁਰੂ ਤੇਗ ਬਹਾਦਰ ਜੀ ਸਾਡੇ ਨੌਵੇਂ ਗੁਰੂ ਜੀ ਹਨ। ਸਿੱਖ ਸੰਗਤਾਂ ਬਹੁਤ ਖੁਸ਼ ਹੋਈਆਂ। ਗੁਰੂ ਸਾਹਿਬ ਜੀ ਨੇ ਸਿੱਖ ਸੰਗਤਾਂ ਨੂੰ ਉਪਦੇਸ਼ ਦਿੱਤਾ, ਨਾਮ ਬਾਣੀ ਨਾਲ ਜੋੜਿਆ। ਉਧਰ ਬਾਈ ਮੰਜੀਆਂ ਤੇ ਬਿਰਾਜਮਾਨ ਪ੍ਰਿਥੀ ਚੰਦ ਜੀ ਦੇ ਪਰਿਵਾਰ ਦੇ ਮੈਂਬਰ, ਜਿਨ੍ਹਾਂ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਸੀ ਤੇ ਸਾਰਾ ਸਾਜ ਸਾਰਾ ਗੁਰਸਿੱਖੀ ਦਾ ਗੁਰਗੱਦੀ ਦਾ ਸਮਾਨ ਸੀ, ਉਹ ਸਭ ਉਹਨਾਂ ਨੇ ਲੈ ਲਿਆ। ਇਸ ਇਹ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਉਹਨਾਂ ਤੋਂ ਸਮਾਨ ਵਾਪਸ ਲੈ ਕੇ ਆਂਦਾ ਤਾਂ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਸਭ ਕੁਝ ਵਾਪਸ ਕਰ ਦਿੱਤਾ। ਇੰਨੇ ਤਿਆਗੀ ਜਪੀ ਤਪੀ ਗੁਰੂ ਸਾਹਿਬ ਜੀ ਨੇ ਕੋਈ ਲਾਲਚ ਨਹੀਂ ਕੀਤਾ। ਉਹਨਾਂ ਦਾ ਸਮਾਨ ਉਹਨਾਂ ਨੂੰ ਵਾਪਸ ਕਰਕੇ ਅਕਾਲ ਪੁਰਖ ਸਾਹਿਬ ਜੀ ਤੇ ਭਰੋਸਾ ਰੱਖਿਆ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਆਪਣੇ ਆਪ ਸਾਡੀ ਸਹਾਇਤਾ ਕਰਨਗੇ। ਸੋ ਐਸੇ ਮਹਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਆਪਾਂ ਇਹ ਸਾਖੀ ਤੋਂ ਸਿੱਖਿਆ ਲੈਂਦੇ ਹਾਂ ਕਿ ਸਾਨੂੰ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ, ਸਦਾ ਅਕਾਲ ਪੁਰਖ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।